ਬਹੁਤ ਵੱਡੀ ਖਬਰ ਆ, ਜਿਵੇਂ ਕਿ Sidhu Moosewala ਦੇ ਕ*ਤ*ਲ ਕੇਸ ਦੇ ਵਿੱਚ ਇੱਕ ਗੈਂਗਸਟਰ ਕੁੜੀ, ਯਾਨੀ ਇੱਕ ਐਸੀ ਸੁੰਦਰ ਕੁੜੀ ਜਿਹਦਾ ਬਹੁਤ ਵੱਡਾ ਜ਼ਿਕਰ ਹੋ ਰਿਹਾ ਸੀ, ਪਰ ਪੰਜਾਬ ਦੇ ਅੰਦਰ ਉਹਦੀ ਗ੍ਰਿਫਤਾਰੀ ਹੁੰਦੀ ਆ ਤਾਂ ਫਿਰ ਤਰਥੱਲੀ ਮੱਚ ਜਾਂਦੀ ਆ। ਤਾਂ ਹੁਣ ਤੁਹਾਨੂੰ ਮੈਂ ਉਹਦਾ ਇੱਕ ਵੀਡੀਓ ਦਿਖਾਉਣ ਜਾ ਰਿਹਾ, ਜਿਹਦੇ ਵਿੱਚ ਬਹੁਤ ਵੱਡੇ ਵੱਡੇ ਅਹਿਮ ਖੁਲਾਸੇ ਹੋਣਗੇ ਕਿ ਉਸਨੇ ਰੈਕੀ ਕਿਵੇਂ ਕੀਤੀ ਆ ਸਿੱਧੂ ਮੂਸੇਵਾਲਾ ਦੀ ਔਰ ਉਸ ਤੋਂ ਬਾਅਦ ਕੀ ਯੋਗਦਾਨ ਰਿਹਾ ਉਸ ਕੁੜੀ ਦਾ। ਤਾਂ ਇਹਦੇ ਨਾਲ ਇੱਕ ਹੋਰ ਬਹੁਤ ਵੱਡੀ ਖਬਰ ਜੁੜੀ ਹੈ, ਜਿਹੜੀ ਕਿ ਪਾਕਿਸਤਾਨ ਦੇ ਵਿੱਚੋਂ ਆ ਰਹੀ ਹੈ, ਤੇ ਉਹ ਖਬਰ ਨੇ ਵੀ ਤਹਿਲਕਾ ਮਚਾ ਦਿੱਤਾ ਫਿਰ ਤੋਂ। ਦੋਵੇਂ ਖਬਰਾਂ ਤੁਹਾਡੇ ਨਾਲ ਮੈਂ ਇੱਕ ਇੱਕ ਕਰਕੇ ਸਾਂਝੀਆਂ ਕਰੂੰਗਾ, ਜਿਹੜੀਆਂ ਕਿ ਪੰਜਾਬ ਦੇ ਪ੍ਰਤੀ ਬੇਹੱਦ ਜ਼ਿਆਦਾ ਜਾਣ ਲੈਣੀਆਂ ਜ਼ਰੂਰੀ ਨੇ, ਕਿਉਂਕਿ ਸਿੱਧੂ ਮੂਸੇਵਾਲਾ ਗਾਇਕੀ ਦੇ ਮੁਕਾਮ ਦੇ ਵਿੱਚ ਇੱਕ ਬਹੁਤ ਵੱਡਾ ਰੁਤਬਾ ਹਾਸਲ ਕੀਤਾ ਔਰ ਜਿਹੜੀ ਇਹ ਕੁੜੀ ਫੜੀ ਗਈ ਆ, ਅੱਜ ਤੁਹਾਨੂੰ ਉਹਨਾਂ ਦੇ ਮੂੰਹੋਂ ਸੁਣਾਵਾਂਗੇ ਕਿ ਆਖਰ ਕਬੂਲਨਾਮੇ ਕੀ ਕੀਤੇ ਨੇ। ਪਰ ਉਸ ਤੋਂ ਪਹਿਲਾਂ ਮੈਂ ਤੁਹਾਨੂੰ ਇੱਕ ਵੀਡੀਓ ਸੁਣਾਉਣ ਜਾ ਰਿਹਾ, ਜਿੱਥੋਂ ਫੜੀ ਜਾਂਦੀ ਆ, ਪੰਜਾਬ ਦੇ ਵਿੱਚੋਂ ਉਹਦੀ ਗ੍ਰਿਫਤਾਰੀ ਹੁੰਦੀ ਆ। ਪਰ ਇਹਦੇ ਨਾਲ ਜਿਹੜੀ ਖਬਰ ਜੁੜੀ, ਤੁਸੀਂ ਵੇਖੋਗੇ ਹੈਰਾਨ ਰਹਿ ਜਾਓਗੇ। ਕਿਉਂ? ਕਿਉਂਕਿ ਸਿੱਧੂ ਮੂਸੇਵਾਲਾ ਦੀ ਰੈਕੀ ਦੇ ਵਿੱਚ ਸਭ ਤੋਂ ਵੱਡਾ ਇਹ ਸੁੰਦਰ ਕੁੜੀ ਦਾ ਸੀ, ਕਿਉਂਕਿ ਇਹ ਗੈਂਗਸਟਰ ਵੀ ਆ ਔਰ ਆਪਣੇ ਜਾਲ ਦੇ ਵਿੱਚ ਫਸਾਉਣ ਦੇ ਲਈ ਇੱਕ ਸੁੰਦਰਤਾ ਦਾ ਵੀ ਬਹੁਤ ਵੱਡਾ ਅਹਿਮ ਰੋਲ ਨਿਭਾਉਂਦੀ ਸੀ। ਤਾਂ ਸੁਣੋ ਜਰਾ ਧਿਆਨ ਦੇ ਨਾਲ, ਉਸ ਤੋਂ ਬਾਅਦ ਮੈਂ ਅਗਲੀ ਅਪਡੇਟ ਸਾਂਝੀ ਕਰੂੰਗਾ ਜਿਹੜੀ ਕਿ ਪਾਕਿਸਤਾਨ ਨੂੰ ਲੈ ਕੇ ਹੈ, ਕਿਉਂਕਿ ਖਬਰ ਐਸੀ ਹੈ ਕਿ ਪਾਕਿਸਤਾਨ ਬੰਨੀਓਂ ਫਿਰ ਤੋਂ, ਯਾਨੀ ਕਿ ਫਿਰ ਤੋਂ ਇੱਕ ਵਾਰੀ ਪਹਿਲ ਕੀਤੀ ਜਾ ਰਹੀ ਹੈ। ਸੁਣੋ।
ਵੇਲੇ ਦੀ ਵੱਡੀ ਖਬਰ ਸਿੱਧੂ ਮੂਸੇਵਾਲਾ ਦੇ ਨਾਲ ਜੁੜੀ ਹੋਈ ਸਾਹਮਣੇ ਆ ਰਹੀ ਹੈ, ਜਿੱਥੇ ਅੰਬਾਲਾ ਪੁਲਿਸ ਨੇ ਸਿੱਧੂ ਮੂਸੇਵਾਲਾ ਦੇ ਕਤਲ ਮਾਮਲੇ ਦੇ ਵਿੱਚ ਇੱਕ ਕੁੜੀ ਨੂੰ ਗ੍ਰਿਫਤਾਰ ਕੀਤਾ। ਜਾਣਕਾਰੀ ਮੁਤਾਬਕ ਕੁੜੀ ਨੇ ਸਿੱਧੂ ਮੂਸੇਵਾਲਾ ਦੇ ਕਤਲ ਲਈ ਰੈਕੀ ਕੀਤੀ ਸੀ ਅਤੇ ਵਾਰਦਾਤ ਨੂੰ ਅੰਜਾਮ ਦੇਣ ਵਾਲੇ ਮੁਲਜ਼ਮਾਂ ਨੂੰ ਗੱਡੀ ਵੀ ਮੁਹੱਈਆ ਕਰਵਾਈ ਸੀ। ਜਾਣਕਾਰੀ ਮੁਤਾਬਕ ਕੁੜੀ ਨੇ ਨਰੈਣਗੜ੍ਹ ਦੇ ਵਿੱਚ ਚੋਰੀ ਦੀ ਵਾਰਦਾਤ ਨੂੰ ਅੰਜਾਮ ਦਿੱਤਾ। ਪੁਲਿਸ ਮੁਤਾਬਕ ਉਸ ਦੇ ਕੋਲੋਂ ਦੋ ਸੋਨੇ ਦੀਆਂ ਮੁੰਦਰੀਆਂ ਬਰਾਮਦ ਹੋਈਆਂ ਨੇ, ਜਿਹੜੀਆਂ ਕਿ ਉਸਨੇ ਚੋਰੀ ਕੀਤੀਆਂ ਸਨ, ਜਿਸ ਨੂੰ ਅੰਬਾਲਾ ਸੀਆਈਏ ਸਟਾਫ ਨੇ ਅੰਮ੍ਰਿਤਸਰ ਤੋਂ ਗ੍ਰਿਫਤਾਰ ਕੀਤਾ। ਪੁਲਿਸ ਮੁਤਾਬਕ ਸੀਸੀਟੀਵੀ ਫੁਟੇਜ ਦੇ ਆਧਾਰ ਤੇ ਕੁੜੀ ਨੂੰ ਗ੍ਰਿਫਤਾਰ ਕੀਤਾ ਗਿਆ। ਕਥਿਤ ਤੌਰ ਤੇ ਦੱਸਿਆ ਜਾ ਰਿਹਾ ਕਿ ਗ੍ਰਿਫਤਾਰ ਕੀਤੀ ਗਈ ਕੁੜੀ ਜੱਗੂ ਭਗਵਾਨਪੁਰੀਆ ਦੀ ਮੈਂਬਰ ਦੱਸੀ ਜਾ ਰਹੀ ਹੈ, ਜਿਸ ਦੀ ਪਛਾਣ ਕਾਜਲ ਵਜੋਂ ਹੋਈ ਹੈ। ਦੱਸਿਆ ਜਾ ਰਿਹਾ ਜਦੋਂ ਕੁੜੀ ਚੰਡੀਗੜ੍ਹ ਦੇ ਵਿੱਚ ਪੜ੍ਹਦੀ ਸੀ ਤਾਂ ਉਹ ਨਸ਼ੇ ਦੀ ਆਦੀ ਹੋ ਗਈ ਸੀ ਤੇ ਅੰਬਾਲਾ ਦੇ ਨਰੈਣਗੜ੍ਹ ਦੇ ਵਿੱਚ ਕੁੜੀ ਨੇ ਬੜੀ ਚਲਾਕੀ ਦੇ ਨਾਲ ਸੋਨੇ ਦੀਆਂ ਮੁੰਦਰੀਆਂ ਚੋਰੀ ਕਰ ਲਈਆਂ ਸਨ। ਇਸ ਮਾਮਲੇ ਦੇ ਵਿੱਚ ਅੰਬਾਲਾ ਸੀਆਈਏ ਸਟਾਫ ਨੇ ਅੰਮ੍ਰਿਤਸਰ ਤੋਂ ਇਸ ਕੁੜੀ ਨੂੰ ਗ੍ਰਿਫਤਾਰ ਕੀਤਾ। ਫੜੀ ਗਈ ਕੁੜੀ ਅੰਮ੍ਰਿਤਸਰ ਦੀ ਕਾਜਲ ਦੱਸੀ ਜਾ ਰਹੀ ਹੈ, ਜੋ ਕਿ ਪੰਜਾਬ ਦੇ ਕਈ ਬੈਂਕ ਡਕੈਤੀਆਂ ਵਿੱਚ ਵੀ ਸ਼ਾਮਲ ਰਹੀ ਹੈ। ਕਾਜਲ ਨੇ ਦੱਸਿਆ ਕਿ ਉਹ ਨਸ਼ਿਆਂ ਦੀ ਆਦੀ ਹੋ ਗਈ ਸੀ, ਜਿਸ ਕਾਰਨ ਉਹ ਇਸ ਲਾਈਨ ਦੇ ਵਿੱਚ ਆਈ, ਯਾਨੀ ਕਿ ਵਾਰਦਾਤਾਂ ਨੂੰ ਅੰਜਾਮ ਦੇਣ ਲੱਗੀ। ਨਸ਼ੇ ਦੀ ਆਦੀ ਹੋਣ ਤੋਂ ਬਾਅਦ ਜਦੋਂ ਨਸ਼ੇ ਦੀ ਪੂਰਤੀ ਲਈ ਉਸ ਨੇ ਵਾਰਦਾਤਾਂ ਨੂੰ ਅੰਜਾਮ ਦੇਣਾ ਸ਼ੁਰੂ ਕਰ ਦਿੱਤਾ। ਪੁਲਿਸ ਨੇ ਕਾਜਲ ਤੋਂ ਸੋਨੇ ਦੀਆਂ ਮੁੰਦਰੀਆਂ ਬਰਾਮਦ ਕੀਤੀਆਂ ਹਨ। ਪੁਲਿਸ ਦੀ ਜਾਂਚ ਵਿੱਚ ਕਾਜਲ ਨੇ ਕਈ ਵੱਡੇ ਖੁਲਾਸੇ ਕੀਤੇ ਨੇ।
ਤਾਂ ਹੁਣ ਜਿਹੜੀ ਕਾਜਲ ਨਾਮ ਦੀ ਕੁੜੀ ਫੜੀ ਜਾਂਦੀ ਹੈ, ਤਾਂ ਉਹ ਇੱਕ ਨਸ਼ੇ ਦੀ ਆਦੀ ਵੀ ਹੋ ਜਾਂਦੀ ਹੈ, ਚੋਰੀਆਂ ਚਕਾਰੀਆਂ ਨੂੰ ਵੀ ਅੰਜਾਮ ਦੇਣ ਲੱਗ ਜਾਂਦੀ ਹੈ। ਤੇ ਸਿੱਧੂ ਮੂਸੇਵਾਲਾ ਦੀ ਰੈਕੀ ਕਰਨ ਤੋਂ ਬਾਅਦ ਜਦੋਂ ਗ੍ਰਿਫਤਾਰੀ ਹੁੰਦੀ ਹੈ, ਤਾਂ ਬੀਤੇ ਦਿਨ ਇਹਦੀ ਗ੍ਰਿਫਤਾਰੀ ਹੋ ਗਈ ਹੈ, ਅੰਮ੍ਰਿਤਸਰ ਦੇ ਵਿੱਚੋਂ ਇਹਦੀ ਗ੍ਰਿਫਤਾਰੀ ਹੋਈ ਹੈ। ਔਰ ਹੁਣ ਇਹਨੇ ਵੱਡੇ ਵੱਡੇ ਖੁਲਾਸੇ ਕਿਹੜੇ ਕੀਤੇ ਨੇ, ਉਹ ਵੀ ਤੁਹਾਨੂੰ ਦਿਖਾਵਾਂਗੇ, ਕਿਉਂਕਿ ਇਹ ਕੁੜੀ ਦਾ ਜਿਹੜਾ ਬਿਆਨ ਆ ਤੁਹਾਨੂੰ ਮੈਂ ਸੁਣਾਉਂਗਾ। ਉਸ ਤੋਂ ਪਹਿਲਾਂ ਜਿਹੜੀ ਕਿ ਪਾਕਿਸਤਾਨ ਦੀ ਖਬਰ ਹੈ, ਹੋਰ ਵੀ ਡਰਾ ਦੇਣ ਵਾਲੀ ਹੈ, ਕਿਉਂਕਿ ਮਾਲਵਿੰਦਰ ਸਿੰਘ ਮਾਲੀ, ਉਹਨਾਂ ਦੇ ਮੂੰਹੋਂ ਤੁਹਾਨੂੰ ਮੈਂ ਕੁਝ ਖਬਰ ਸੁਣਾਉਣ ਜਾ ਰਿਹਾ ਜਿਹੜੀ ਪਾਕਿਸਤਾਨ ਦੇ ਵਿੱਚੋਂ ਇੱਕ ਅਹਿਮ ਤੇ ਵੱਡੇ ਖੁਲਾਸੇ ਹੋਏ ਨੇ। ਸੁਣੋ ਜਰਾ ਧਿਆਨ ਦੇ ਨਾਲ, ਉਸ ਤੋਂ ਬਾਅਦ ਮੈਂ ਅਗਲੀ ਅਪਡੇਟ ਸਾਂਝੀ ਕਰੂੰਗਾ ਜਿਹੜੀ ਉਸ ਕੁੜੀ ਦੀ ਹੈ। ਸੁਣੋ।
ਬਿਲਕੁਲ। ਜੋ ਦੇਖੋ, ਮੈਨੂੰ ਇੰਨਾ ਨਹੀਂ ਪਤਾ, ਇਹਨਾਂ ਨੇ ਮਿਜ਼ਾਈਲਾਂ ਦਾਗੀਆਂ, ਉਹਨਾਂ ਦੇ ਟਿਕਾਣਿਆਂ ਤੇ ਦਾਗੀਆਂ। ਉਹਨਾਂ ਨੇ ਕੀ ਕੀਤਾ? ਇਹਨਾਂ ਦੇ ਹਵਾਈ ਜਹਾਜ਼ਾਂ ਤੇ ਹਮਲਾ ਕੀਤਾ। ਬਠਿੰਡੇ ਆਕਲੀਏ ਜਿਹੜਾ ਜਹਾਜ਼ ਆ, ਐ ਨਹੀਂ ਇੱਥੇ ਆ ਕੇ ਫੁੰਡਿਆ, ਉਹਨਾਂ ਨੇ ਆਪਦੇ ਹੱਦ 'ਚ ਰਹਿੰਦੇ ਹੋਏ ਫੁੰਡਿਆ ਹਵਾਈ ਜਹਾਜ਼, ਡਿੱਗ ਗਿਆ ਥੱਲੇ। ਅੱਜ ਤੱਕ ਨਹੀਂ ਦੱਸਦੇ ਵੀ ਕੌਣ ਆ। ਦੁਨੀਆ 'ਚ ਗੱਲ ਚੱਲਦੀ ਉਹ ਰਾਫੇਲ ਸੀ। ਤਿੰਨ ਜਹਾਜ਼ ਜੰਮੂ ਕਸ਼ਮੀਰ 'ਚ ਫੁੰਡੇ ਉਹਨਾਂ ਨੇ। ਅੱਜ ਵੀ ਰਾਹੁਲ ਗਾਂਧੀ ਕਹਿੰਦਾ, ਦੱਸੋ ਕੋਈ ਜਹਾਜ਼ ਡਿੱਗਿਆ ਕਿ ਨਹੀਂ ਡਿੱਗਿਆ? ਜੇ ਬਠਿੰਡੇ ਦੇ ਵਿੱਚ ਪਿੰਡਾਂ ਦੇ ਲੋਕ ਹਵਾਈ ਜਹਾਜ਼ ਦੇ ਪਾਇਲਟ ਨੂੰ ਲੈ ਕੇ ਹਸਪਤਾਲ ਜਾਂਦੇ ਨੇ ਜਾਂ ਸਪੁਰਦ ਕਰਦੇ ਨੇ, ਇਹਦਾ ਮਤਲਬ ਗੱਲ ਤਾਂ ਕੋਈ ਹੋਈ ਜਾਂਦਾ ਨਹੀਂ। ਉਸ ਹਾਲਤ ਦੇ ਵਿੱਚ ਉਹ ਰਫਾਇਲ ਫੁੰਡਿਆ ਗਿਆ, ਉਹ ਫੁੰਡਿਆ ਗਿਆ। ਫਿਰ ਉਹਨਾਂ ਨੇ ਕੀ ਕੀਤਾ? ਉਹਨਾਂ ਨੇ ਫਿਰ ਡਰੋਨ ਛੱਡਣੇ ਸ਼ੁਰੂ ਕਰਤੇ ਵੱਡੀ ਗਿਣਤੀ 'ਚ ਪਾਕਿਸਤਾਨ ਨੇ। ਮਤਲਬ ਜਿਹੜੇ ਡਿਫੈਂਸ ਐਕਸਪਰਟ ਨੇ, ਉਹ ਕਹਿੰਦੇ ਨੇ ਵੀ ਉਹਨਾਂ ਦਾ ਮਤਲਬ 50,000 ਦਾ ਡਰੋਨ ਸੀ ਜਿਹੜਾ, ਜਦੋਂ ਉਹਨਾਂ ਨੇ ਛੱਡੇ, ਇਹ 50 ਲੱਖ ਦੀ ਮਿਜ਼ਾਈਲ ਨਾਲ ਮਾਰਦੇ ਰਹੇ ਉਹਨੂੰ। ਜਿਹਦੇ ਵਿੱਚ ਇੱਕ ਹਾਲਤ ਇਹੀ ਜਿਹੀ ਆ ਗਈ ਵੀ ਇੰਡੀਆ ਨੂੰ ਮਹਿਸੂਸ ਹੋ ਗਿਆ ਵੀ ਹਵਾਈ ਲੜਾਈ 'ਚ ਆਪਣੀ ਗੱਲ ਨਹੀਂ ਗਾਹਾਂ ਚੱਲਣੀ। ਇਕਨੋਮਿਕ ਵੀ ਉਦਾਂ ਵੀ। ਦੇਖੋ, ਮੈਨੂੰ ਇਹਦੇ ਬਾਰੇ ਮੈਂ ਤਾਂ ਦੇਖੋ ਵੀਡੀਓ ਦੇਖਦਾ, ਡਿਫੈਂਸ ਐਕਸਪਰਟ ਬੋਲ ਰਹੇ ਨੇ, ਹੋਰ ਬੋਲ ਰਹੇ, ਉਹ ਕਹਿੰਦੇ ਸਾਬਤ ਹੋ ਗਿਆ ਵੀ ਪਾਕਿਸਤਾਨ ਦੀ ਹਵਾਈ ਸੈਨਾ ਭਾਰਤ ਦੀ ਹਵਾਈ ਸੈਨਾ ਨਾਲੋਂ ਕਿਤੇ ਵੱਧ ਮਜ਼ਬੂਤ ਆ।
ਤਾਂ ਹੁਣ ਇਹ ਵੀਡੀਓ ਮੈਂ ਤੁਹਾਨੂੰ ਕਿਉਂ ਸੁਣਾਈ ਹੈ? ਕਿਉਂਕਿ ਮਾਲਵਿੰਦਰ ਸਿੰਘ ਮਾਲੀ ਦਾ ਇੱਕ ਬਹੁਤ ਵੱਡਾ ਦਾਅਵਾ ਕੀਤਾ ਗਿਆ। ਵੀਡੀਓ ਲੰਬੀ ਹੈ, ਤੁਹਾਡਾ ਟਾਈਮ ਨਾ ਵੇਸਟ ਹੋਇਆ, ਮੈਂ ਆਪਣੇ ਆਪ ਹੀ ਦੱਸ ਦਿੰਦਾ ਕਿ ਉਹਨਾਂ ਨੇ ਕਿਹਾ ਕਿ ਭਾਰਤ ਦੀ ਜਿਹੜੀ ਫੌਜ ਹੈ, ਬਹੁਤ ਵੱਡੀ ਗੱਲ ਕਹਿ ਗਏ ਨੇ, ਭਾਰਤ ਦੀ ਜਿਹੜੀ ਫੌਜ ਹੈ, ਕਹਿੰਦੇ ਉਹ ਪਾਕਿਸਤਾਨ ਦੀ ਫੌਜ ਦੇ ਮੁਕਾਬਲੇ ਨਖਿੱਧੀ ਤੇ ਨਿਕੰਮੀ ਹੈ। ਯਾਨੀ ਸਿੱਧਾ ਤੌਰ ਤੇ ਕਹੀਏ, ਉਹਨਾਂ ਨੇ ਉਹਨੂੰ ਇੰਨਾ ਕਹਿ ਦਿੱਤਾ ਵੀ ਉਹਨਾਂ ਦੇ ਮੁਕਾਬਲੇ ਦੇ ਵਿੱਚ ਤਾਂ ਨਹੀਂ ਹੈਗੇ। ਯਾਨੀ ਪਾਕਿਸਤਾਨ ਦੀ ਜਿਹੜੀ ਆਰਮੀ ਹੈ, ਉਹਨਾਂ ਦੇ ਨਾਲੋਂ ਬਹੁਤ ਜ਼ਿਆਦਾ ਕਮਜ਼ੋਰ ਹੈ ਹਿੰਦੁਸਤਾਨ ਦੀ ਆਰਮੀ। ਕਹੂੰਗਾ ਵੀ ਜਿਹੜਾ ਇਹ ਬਿਆਨ ਹੈ, ਬੜਾ ਹੀ ਬੇਤੁਕਾ ਬਿਆਨ ਕਹਿ ਸਕਦੇ ਆ, ਕਿਉਂਕਿ ਹਿੰਦੁਸਤਾਨ ਦੀ ਆਰਮੀ ਦਾ ਡੰਕਾ ਪੂਰੇ ਵਿਸ਼ਵ ਦੇ ਅੰਦਰ ਵੱਜ ਚੁੱਕਿਆ। ਮਤਲਬ ਕੀ ਹੈ ਕਹਿਣ ਦਾ? ਕਹਿੰਦਾ ਇੱਕ ਡਰੋਨ ਨੂੰ 50 ਲੱਖ ਦੀ ਮਿਜ਼ਾਈਲ ਦੇ ਨਾਲ ਸਿੱਟਿਆ ਜਾਂਦਾ ਹੈ। ਉਹਨਾਂ ਦਾ ਤਾਂ 50,000 ਦਾ ਡਰੋਨ ਹੈ, ਕਹਿੰਦਾ ਆਪਣੇ ਵਾਲੀ 50 ਲੱਖ ਦੀ ਮਿਜ਼ਾਈਲ ਹੈ ਜਿਹਦੇ ਨਾਲ ਉਹਨੂੰ ਸਿੱਟਿਆ ਗਿਆ। ਬਹੁਤ ਵੱਡੇ ਵੱਡੇ ਦਾਅਵੇ ਕਰ ਰਹੇ ਆ। ਵੀਡੀਓ ਲੰਬੀ ਸੀ, ਪਰ ਹੁਣ ਸਵਾਲ ਇੱਥੇ ਆ ਜਾਂਦਾ ਗੁਰਦੁਆਰਾ ਅਕਾਲ ਤਖਤ ਸਾਹਿਬ ਤੋਂ, ਯਾਨੀ ਸਾਡੇ ਸਿੱਖਾਂ ਦੀ ਅਦਾਲਤ ਹੈ, ਉੱਥੋਂ ਵੀ ਇੱਕ ਫਰਮਾਨ ਜਾਰੀ ਹੁੰਦਾ ਹੈ। ਕਹਿੰਦੇ ਵੀ ਭਾਈ ਜਿਹੜਾ ਪਾਕਿਸਤਾਨ ਆ, ਉਹ ਹਮਲਾ ਹੀ ਨਹੀਂ ਕਰ ਸਕਦਾ ਗੁਰਦੁਆਰਾ ਸਾਹਿਬ ਤੇ। ਭਲਾ ਇਸ ਬਿਆਨ ਦੀ ਤੁਲਨਾ ਉਸ ਗੁਰਦੁਆਰੇ ਦੇ ਨਾਲ ਕੀਤੀ ਜਾਵੇ ਕਿ ਉਹ ਗੁਰੂ ਸਾਹਿਬ ਦਾ ਪ੍ਰਕਾਸ਼ ਨਹੀਂ ਸੀ ਉੱਥੇ, ਜਿੱਥੇ ਇੱਕ ਗ੍ਰੰਥੀ ਦੀ ਮੌਤ ਹੁੰਦੀ ਹੈ, ਅੱਠ ਬੰਦੇ ਹੋਰ ਨਾਲ ਮਾਰੇ ਜਾਂਦੇ ਆ, ਤਾਂ ਉਹ ਵੀ ਇੱਕ ਗੁਰਦੁਆਰਾ ਸਾਹਿਬ ਦੇ ਵਿੱਚ ਮਿਜ਼ਾਈਲ ਡਿੱਗਦੀ ਆ, ਉੱਥੇ ਬਹੁਤ ਵੱਡੇ ਪੱਧਰ ਤੇ ਯਾਨੀ ਨੁਕਸਾਨ ਹੁੰਦਾ ਤੇ ਉਹ ਪਾਕਿਸਤਾਨ ਬੰਨੀਓਂ ਯਾਨੀ ਮਿਜ਼ਾਈਲ ਡਿੱਗਦੀ ਹੈ, ਕਿਉਂਕਿ ਉਹ ਇਲਾਕਾ ਬਾਰਡਰ ਦਾ ਪੈ ਜਾਂਦਾ। ਜੇਕਰ ਵਾਕਈ ਪਾਕਿਸਤਾਨ ਸਿੱਖਾਂ ਨੂੰ ਇੰਨੀ ਅਹਿਮੀਅਤ ਦਿੰਦਾ ਹੈ, ਤਾਂ ਫੇਰ ਸਿੱਖਾਂ ਨੂੰ ਦੇਖੋ ਇੱਕ ਪਾਸੇ ਜਾ ਕੇ ਜਾਣ ਬੁੱਝ ਕੇ ਯਾਨੀ ਪਾਕਿਸਤਾਨ ਉਕਸਾ ਰਿਹਾ ਸੀ ਕਿ ਭਾਈ ਤੁਸੀਂ ਜਿਹੜੇ ਸਿੱਖ ਆ ਸਾਡੇ ਲਈ ਬਹੁਤ ਮਹੱਤਵਪੂਰਨ ਗੱਲ ਆ, ਤੁਹਾਡੇ ਲਈ ਜਿਹੜੇ ਕਿ ਅਸੀਂ ਦਰਵਾਜ਼ੇ ਖੋਲ੍ਹ ਦਿੱਤੇ ਨੇ। ਉਹ ਸਿੱਖਾਂ ਨੂੰ ਇੱਕ ਤਰਫਾ ਯਾਨੀ ਪੰਜਾਬ ਦੇ ਸਿੱਖਾਂ ਨੂੰ ਸਾਡੀ ਆਰਮੀ ਜਾਂ ਫਿਰ ਸਾਡੇ ਪੂਰੇ ਭਾਰਤ ਦੇ ਖਿਲਾਫ ਕਰਨ ਦੀ ਕੋਸ਼ਿਸ਼ ਕਰ ਰਿਹਾ ਸੀ। ਤਾਂ ਇੱਥੇ ਸਮਝਣ ਦੀ ਲੋੜ ਆ ਵੀ ਦੁਸ਼ਮਣ ਦੇਸ਼ ਆ ਜਿਹੜਾ, ਉਹ ਸਾਡੇ ਮੁਲਕ ਦੇ ਵਿੱਚ ਪਾੜ ਪਾਉਣ ਦੀ ਕੋਸ਼ਿਸ਼ ਕਰ ਰਿਹਾ। ਇਸ ਕਰਕੇ ਸਾਡੇ ਲੋਕ ਆ ਜਿਹੜੇ, ਵੱਡੀਆਂ ਅਦਾਲਤਾਂ ਨੇ ਜਿਹੜੀਆਂ ਸਿੱਖਾਂ ਦੀਆਂ, ਉੱਥੋਂ ਵੀ ਫਰਮਾਨ ਜਾਰੀ ਹੁੰਦੇ ਨੇ, ਕਹਿੰਦੇ ਵੀ ਪਾਕਿਸਤਾਨ ਤਾਂ ਸਾਡੇ ਤੇ ਹਮਲਾ ਹੀ ਨਹੀਂ ਕਰ ਸਕਦਾ। ਭਲਾ ਤੁਸੀਂ ਇਹ ਵੇਖੋ, ਜਿਹੜੇ ਗੁਰਦੁਆਰਾ ਸਾਹਿਬ ਦੇ ਵਿੱਚ ਅਟੈਕ ਹੁੰਦਾ ਹੈ ਕਿ ਉੱਥੇ ਗੁਰੂ ਸਾਹਿਬ ਦਾ ਪ੍ਰਕਾਸ਼, ਉੱਥੋਂ ਵਾਲਾ ਪ੍ਰਕਾਸ਼ ਸਾਹਿਬ ਯਾਨੀ ਗੁਰੂ ਗ੍ਰੰਥ ਸਾਹਿਬ ਪਏ ਹੁੰਦੇ ਨੇ, ਔਰ ਸਾਡੇ ਅਕਾਲ ਤਖਤ ਸਾਹਿਬ ਦੇ ਵਿੱਚ ਵੀ ਗੁਰੂ ਗ੍ਰੰਥ ਸਾਹਿਬ ਪਏ ਹੁੰਦੇ ਨੇ। ਉੱਥੇ ਵਿਰਾਜਮਾਨ ਦੋਨੋਂ ਪਾਸੇ ਇੱਕੋ ਹੀ ਚੀਜ਼ ਹੈ ਕਿ ਉੱਥੋਂ ਤੇ ਇੱਥੋਂ ਦੀ ਤੁਲਨਾ ਅਲੱਗ-ਅਲੱਗ ਹੈਗੀ, ਕਿਉਂ ਹੈ ਤਾਂ ਇੱਕੋ ਜਿਹੀ ਹੈ। ਉੱਥੇ ਵੀ ਗੁਰੂ ਸਾਹਿਬ ਦਾ ਗੁਰੂ ਗ੍ਰੰਥ ਸਾਹਿਬ ਪਏ ਨੇ, ਇੱਧਰ ਵੀ ਪਏ ਨੇ, ਯਾਨੀ ਸਥਾਪਨਾ ਸਾਰੇ ਪਾਸੇ ਹੈ। ਪਰ ਸਵਾਲ ਇੱਥੇ ਹੁੰਦਾ ਵੀ ਅਕਾਲ ਤਖਤ ਸਾਹਿਬ ਤੋਂ ਐਡਾ ਦਾਅਵਾ ਕਿਉਂ ਕੀਤਾ ਜਾ ਰਿਹਾ ਕਿ ਭਾਈ ਸਾਡੇ ਤੇ ਤਾਂ ਅਟੈਕ ਹੀ ਨਹੀਂ ਹੁੰਦਾ ਪਾਕਿਸਤਾਨ ਬੰਨੀਓਂ? ਜਦੋਂ ਸਿੱਧੇ ਤੌਰ ਤੇ ਪਾਕਿਸਤਾਨ ਨੇ ਪੰਜਾਬ ਨੂੰ ਟਾਰਗੇਟ ਕੀਤਾ ਹੈ ਤੇ ਫਿਰ ਰਹਿ ਕੀ ਜਾਂਦਾ ਪਿੱਛੇ? ਉਹ ਚਾਹੇ ਤੁਹਾਡਾ ਕੋਈ ਬੰਦਾ ਆਮ ਆਉਂਦਾ, ਚਾਹੇ ਕੋਈ ਧਰਮ ਸਥਾਨ ਆਉਂਦਾ, ਤਾਂ ਫਿਰ ਹਮਲਾ ਕਰਦੇ ਨੇ। ਆਪਣੇ ਪੰਜਾਬ ਨੂੰ ਲਗਾਤਾਰ ਟਾਰਗੇਟ ਪਾਕਿਸਤਾਨ ਬੰਨੀਓਂ ਬਣਾਇਆ ਗਿਆ। ਬਹੁਤ ਜ਼ਿਆਦਾ ਇਸ ਗੱਲ ਦੀ ਪੀੜਾ ਲੱਗੀ ਆ ਸਾਡੇ ਪੰਜਾਬ ਭਰ ਦੇ ਲੋਕਾਂ ਨੂੰ, ਜਿਹੜੇ ਸਿੱਖੀ ਸਿਧਾਂਤਾਂ ਦੇ ਨਾਲ ਵੀ ਨਹੀਂ, ਉਹਨਾਂ ਲੋਕਾਂ ਨੂੰ ਬਹੁਤ ਵੱਡੀ ਠੇਸ ਲੱਗੀ ਹੈ। ਤਾਂ ਮੈਂ ਚਾਹੂੰਗਾ ਪੰਜਾਬ ਦੇ ਲੋਕਾਂ ਦੇ ਕਮੈਂਟ ਕਿਹੜੇ ਹੱਕ ਦੇ ਵਿੱਚ ਆਉਂਦੇ ਨੇ, ਕਿਹੜੀ ਪ੍ਰਕਿਰਿਆ ਦੇ ਵਿੱਚ ਆਉਂਦੇ ਨੇ। ਔਰ ਜਿੰਨੇ ਭੈਣ ਭਰਾ ਤੁਸੀਂ ਨਵੇਂ ਚੈਨਲ ਤੇ ਆ, ਸਬਸਕ੍ਰਾਈਬ ਜ਼ਰੂਰ ਕਰ ਲਿਓ ਤਾਂ ਕਿ ਆਉਣ ਵਾਲਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚੇ। ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦੇਣਾ। ਬਹੁਤ